ਹਲਕਾ ਪੌ ਦੇ ਕਥਲੌਰ ਪੁਲ ਨੇੜੇ ਬੀਤੀ ਦੇਰ ਰਾਤ ਵਾਪਰਿਆ ਭਿਆਨਕ ਹਾਦਸਾ, ਜਿਸ ਵਿੱਚ ਦੋ ਗੱਡੀਆਂ ਦੀ ਆਹਮੋ ਸਾਹਮਣੇ ਟੱਕਰ ਹੋਈ। ਇਸ ਮੌਕੇ ਜਾਣਕਾਰੀ ਦਿੰਦਿਆਂ ਜ਼ਖਮੀ ਹੋਏ ਟਰੱਕ ਡਰਾਈਵਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਸੂਚਨਾ ਮਿਲੀ ਸੀ, ਤਾਂ ਜਦੋਂ ਉਹ ਆਏ ਤੇ ਉਹਨਾਂ ਵੇਖਿਆ ਕਿ ਗੱਡੀ ਵਿੱਚ ਉਹਨਾਂ ਦੇ ਭਰਾ ਦੀ ਲੱਤ ਟੁੱਟ ਗਈ ਸੀ। ਐਕਸੀਡੈਂਟ ਹੋਣ ਦਾ ਕਾਰਨ ਪਤਾ ਨਹੀਂ ਲੱਗ ਸਕਿਆ ਅਤੇ ਜ਼ਖਮੀ ਨੂੰ ਇਲਾਜ ਦੇ ਲਈ ਪਠਾਨਕੋਟ ਭੇਜ ਦਿੱਤਾ ਗਿਆ। ਆਓ ਦੇਖਦੇ ਹਾਂ ਪੂਰਾ ਮਾਮਲਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਪਤਾ ਨਹੀਂ ਜੀ, ਅਸੀਂ ਤੇ ਮੁੰਡੇ 3 ਵਜੇ ਆਏ ਆ, ਉਸ ਤੋਂ ਪਹਿਲਾਂ ਵੱਜੀ ਹੈ। ਪਤਾ ਨਹੀਂ ਵੀ ਝੱਕਾ ਲੱਗਾ, ਕੀ ਲੱਗਾ, ਇਹ ਨਹੀਂ ਅਸੀਂ ਕਹਿ ਸਕਦੇ ਕੁਛ ਵੀ। ਸਾਡੇ ਤੋਂ ਪਹਿਲਾਂ ਵੱਜੀ, ਅਸੀਂ ਆਣ ਕੇ ਕੱਢਿਆ ਜੀ ਉਹਨਾਂ ਨੂੰ। ਉਹਦੀ ਲੱਤ ਟੁੱਟ ਗਈ ਹੈ, ਲੱਤ ਵਿੱਚ ਫਸ ਗਈ ਹੈ। ਇਹ ਪਠਾਨਕੋਟ ਖੜ੍ਹਿਆ ਜੀ। ਇਹ 'ਚ ਬੱਜਰੀ ਹੈ ਜੀ। ਸਾਨੂੰ 3 ਵਜੇ ਪਤਾ ਲੱਗਾ ਜੀ ਸਵੇਰੇ ਹਨੇਰੇ।
ਭਾਈ, ਇਹ ਬਜਰੀ ਲੋਡ ਕਰਕੇ ਆ ਰਹੇ ਸੀ। ਐਕਸੀਡੈਂਟ ਭਾਈ, ਉਧਰੋਂ ਆਉਂਦੇ ਸੀ, ਇੱਧਰੋਂ ਇੱਕ ਗੱਡੀ ਹੋਰ ਆਂਦੀ, ਇਹ ਵੀ ਤੇਜ਼ ਸੀ ਗੱਡੀ, ਆਪਸ 'ਚ ਇਹਨਾਂ ਦੀ ਟੱਕਰ ਹੋ ਗਈ ਜੀ। ਠੀਕ ਆ, ਬਸ ਲੱਤ 'ਤੇ ਸੱਟ ਲੱਗ ਗਈ, ਲੱਤ ਟੁੱਟ ਗਈ ਹੈ, ਬਾਕੀ ਤਾਂ ਬਚਾਅ ਹੀ ਹੈ ਜੀ। ਐਂਡ 'ਚ ਲੈ ਗਏ ਸ਼ਾਇਦ ਵੀ ਇਹਨਾਂ ਨੇ ਅੰਮ੍ਰਿਤਸਰ ਸੀਗਾ।
ਸਰਵਣ ਸਿੰਘ ਜੀ, ਕਾਰ ਸੇਵਾ ਵਾਲੇ, ਰਾਵੀ ਦਰਿਆ ਕਥਲੌਰ ਪੱਤਣ ਵਾਲੇ, ਗੁਰਦੁਆਰਾ ਸਾਹਿਬ ਵਾਲੇ। ਮੌਕੇ ਦੇ ਬਾਅਦ ਜੀ ਇਹ 2:30 ਵਜੇ ਦੇ ਜਦੋਂ ਗੱਡੀਆਂ ਵੱਜੀਆਂ ਆ ਆਣ ਕੇ।
ਕੀ ਗੱਲਬਾਤ ਹੋਈ?
ਜਦੋਂ ਅਸੀਂ ਆਏ ਇੱਥੇ, ਇਹ ਵੀਰ ਜਿਹੜਾ ਆਇਆ, ਜਿਹੜੀ ਗੱਡੀ ਇਹ ਟਿੱਪਰ ਆ ਬਜਰੀ ਵਾਲੀ, ਇਹਦੇ 'ਚ ਵੀਰ ਫਸਿਆ ਸੀ, ਦੂਸਰਾ ਵੀ ਫਸਿਆ ਦਾ ਸੀ। ਪਹਿਲੇ ਅਸੀਂ ਮੁਲਾਜ਼ਮਾਂ ਕੋਲ ਗਏ ਨਾਕੇ ਦੇ, ਨਾਕੇ ਤੋਂ ਮੁਲਾਜ਼ਮ ਲੈ ਕੇ ਆਏ ਆ। ਉਹਨੇ ਚਲੋ ਚਲੋ ਡਰਾਈਵਰ ਵੀ, ਸੰਗਤ ਇਕੱਠੀ ਹੋ ਗਈ ਜਿੰਨੀ ਵੀ ਹੈਗੀ ਸੀ। ਸੰਗਤ ਇਕੱਠੀ ਹੋ ਕੇ ਅਸੀਂ ਜ਼ੋਰ ਲਾਉਂਦੇ, ਕੋਈ ਗੁੱਜਰ ਵੀਰ ਆ ਮੇਰੇ ਲਾਗੇ, ਇਹਨਾਂ ਘਰੋਂ ਰੱਸੇ ਲਿਆਂਦੇ, ਰੱਸੇ ਲਿਆ ਕੇ ਖਿੱਚਦੇ ਸੀ, ਖਿਚਾਉਂਦਾ ਨਹੀਂ। ਫਿਰ ਜ਼ੋਰ ਮਾਰ ਕੇ ਜੇਸੀਬੀ ਲਿਆਂਦੀ, ਜੇਸੀਬੀ ਨੇ ਲਾ ਕੇ ਮੂੰਹ ਅਗਲਾ ਹਿੱਸਾ ਤੇ ਇਹਨੂੰ ਸਿੱਧਿਆਂ ਕਰਕੇ ਫਿਰ ਵੀਰ ਨੂੰ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ। ਉਹਦੀ ਲੱਤ ਜਿਹੜੀ ਹੈ ਉਹ ਟੁੱਟ ਗਈ ਹੈ। ਇਹ ਮਾਲਕਾਂ ਦੀ, ਦੋਵਾਂ ਦੀ ਮਾਲਕਾਂ ਦੀਆਂ ਗੱਡੀਆਂ, ਇੱਕ ਤੇ ਐਂਬੂਲੈਂਸ ਆਈ, ਉਹ ਜਿਹੜਾ ਪਹਿਲਾ ਡਰਾਈਵਰ ਜਿਹੜੀ ਤਾਰਾਗੜ੍ਹ ਦੀ ਗੱਡੀ ਹੈ, ਜਿਹੜੇ ਆਲੂ ਵਾਲੀ ਗੱਡੀ ਆ, ਉਹ ਵੀਰ ਉਹਨੂੰ ਲੈ ਗਏ ਸੀ ਅੰਮ੍ਰਿਤਸਰ। ਜਿਹੜੀ ਦੂਜੀ ਆ ਉਹ ਆ ਵੀਰ ਦੀ ਆਪਣੀ ਗੱਡੀ ਸੀ, ਉਹ ਲੈ ਕੇ ਗਏ ਉਹਨੂੰ। ਲੋੜ ਆ ਗੱਡੀ ਚਲੋ ਆਸਤੇ ਚਾਹੀਦੀ। ਇੱਕ ਬੇਨਤੀ ਆ ਪਰ ਸਰਕਾਰ ਨੂੰ, ਥੋੜ੍ਹੀਆਂ ਨੂੰ ਲਾਈਟਾਂ ਦੀ ਲੋੜ ਆ, ਪੁਲ ਤੋਂ ਲੈ ਕੇ ਗੁਰਦੁਆਰਾ ਸਾਹਿਬ ਲਾਈਟਾਂ ਦੀ ਲੋੜ ਆ। ਚਲੋ ਲਾਈਟਾਂ ਹੋਣ ਤਾਂ ਫਿਰ ਵੀ ਚਲੋ ਪਤਾ ਲੱਗ ਜਾਂਦਾ ਸਾਧ ਸੰਗਤ ਜੀ।